ਮਿਸਲਦਾਰੀ ਪ੍ਰਥਾ, ਜਾਗੀਰਦਾਰੀ ਪ੍ਰਥਾ ਤੇ ਰਾਖੀ ਪ੍ਰਥਾ, ਇਹਨਾਂ ਵਿੱਚ ਕੀ ਅੰਤਰ ਸੀ? ਆਓ ਜਾਣਦੇ ਹਾਂ। ਮਿਸਲਦਾਰੀ ਪ੍ਰਥਾ ਅਨੁਸਾਰ ਮਿਸਲ ਦਾ ਸਰਦਾਰ ਆਪਣੇ ਸਹਿਯੋਗੀ ਸਰਦਾਰਾਂ ਨੂੰ ਇਨਾਮ ਦੇ ਰੂਪ ਵਿੱਚ ਕੁਝ ਜ਼ਮੀਨ ਦੇ ਦਿੰਦਾ ਸੀ। ਇਹਨਾਂ ਜ਼ਮੀਨ ਦੇ ਪ੍ਰਬੰਧ ਵਿੱਚ ਉਹਨਾਂ ਸਰਦਾਰਾਂ ਨੂੰ ਪੂਰਨ ਆਜ਼ਾਦੀ ਹੁੰਦੀ ਸੀ ਕਿ ਉਹ ਜਦੋਂ ਚਾਹੇ ਭੂਮੀ ਸਮੇਤ ਛੱਡ ਕੇ ਦੂਜੀ ਕਿਸੇ ਮਿਸਲ ਦੇ ਵਿੱਚ ਜਾ ਸਕਦੇ ਆ। ਜਾਗੀਰਦਾਰੀ ਪ੍ਰਥਾ ਕੀ ਹੁੰਦੀ ਸੀ? ਜਾਗੀਰਦਾਰੀ ਪ੍ਰਥਾ ਅਨੁਸਾਰ ਮਿਸਲ ਦਾ ਸਰਦਾਰ ਆਪਣੇ ਸੰਬੰਧੀਆਂ ਨੂੰ ਇਸ ਸ਼ਰਤ ਉੱਤੇ ਕੁਝ ਭੂਮੀ ਦੇ ਦਿੰਦਾ ਸੀ ਕਿ ਉਹ ਉਸ ਦੀ ਸੈਨਿਕ ਸਹਾਇਤਾ ਕਰਨਗੇ। ਉਸ ਜਗੀਰ ਦੇ ਸਵਾਮੀਆਂ ਨੂੰ ਹੀ ਜਗੀਰਦਾਰ ਕਿਹਾ ਜਾਂਦਾ ਸੀ, ਪਰ ਜਗੀਰਦਾਰ ਪੂਰੀ ਤਰ੍ਹਾਂ ਮਿਸਲ ਦੇ ਸਰਦਾਰ ਦੇ ਅਧੀਨ ਹੁੰਦੇ ਸੀ। ਰਾਖੀ ਪ੍ਰਥਾ ਕੀ ਸੀ? ਰਾਖੀ ਪ੍ਰਥਾ ਅਨੁਸਾਰ ਪਿੰਡ ਦੇ ਲੋਕ ਮਿਸਲ ਦੇ ਸਰਦਾਰ ਨੂੰ ਆਪਣੀ ਰੱਖਿਆ ਦੇ ਲਈ ਆਪਣੀ ਆਮਦਨ ਦਾ ਪੰਜਵਾਂ ਹਿੱਸਾ ਸਾਲ ਵਿੱਚ ਦੋ ਵਾਰੀ ਦਿੰਦੇ ਸੀ। ਮਿਸਲ ਦਾ ਸਰਦਾਰ ਰੱਖਿਆ ਵਿੱਚ ਆਏ ਪਿੰਡ ਨੂੰ ਚੋਰ, ਡਾਕੂਆਂ ਤੇ ਹਮਲਾਵਰਾਂ ਦੀ ਲੁੱਟ ਤੋਂ ਬਚਾਉਂਦਾ ਸੀ। ਤਾਂ ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੈ ਤਾਂ RACE ACADEMY OFFICIAL ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।